ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਬਾਜੂ ਨੂੰ ਜਿਹੜਾ ਕਮੀਜ਼ ਨਾਲ ਜੁਆਇੰਟ ਕਿੱਦਾਂ ਕਰਨਾ। ਆਪਾਂ ਪਹਿਲੇ ਪਾਰਟ ਵਿੱਚ ਤੁਹਾਨੂੰ ਦੱਸਿਆ ਸੀ ਕਮੀਜ਼ ਦੀ stitching, ਕਮਰ ਤੱਕ ਸਿਲਾਈ ਲੱਗਣੀ। ਆਪਾਂ ਕਿਹਾ ਸੀ ਵੀ ਦੂਜੀ ਵੀਡੀਓ ਬਣਾਵਾਂਗੇ ਆਪਾਂ, ਦੂਜੇ ਪਾਰਟ ਵਿੱਚ ਆਪਾਂ ਤੁਹਾਨੂੰ ਅੱਗੇ ਦੀ ਸਿਲਾਈ ਦੱਸਾਂਗੇ। ਕੁਝ ਕਾਰਨਾਂ ਕਰਕੇ ਆਪਾਂ ਜਿਹੜੀ ਉਹ ਕਮੀਜ਼ ਦੇ ਉੱਪਰ ਪੂਰੀ ਵੀਡੀਓ ਨਹੀਂ ਬਣਾ ਸਕੇ, ਤਾਂ ਆਪਾਂ ਤੁਹਾਨੂੰ ਦੂਜੀ ਕਮੀਜ਼ ਦੇ ਉੱਪਰ ਬਣਾਉਣਾ ਦੱਸਦੇ ਹਾਂ। ਆਪਾਂ ਹੁਣ ਜੁਆਇੰਟ ਕਰਾਂਗੇ ਬਾਜੂ। ਕਮਰ ਦੀ ਸਿਲਾਈ ਲਾਉਣ ਤੋਂ ਬਾਅਦ ਆਪਾਂ ਦੇਖੋ ਇਸ ਤਰ੍ਹਾਂ ਬਾਜੂ ਦਾ ਨਿਸ਼ਾਨ ਲਗਾ ਲੈਣਾ ਵੀ ਜਿੰਨੀ ਆਪਾਂ ਨੂੰ ਤਿਆਰ ਚਾਹੀਦੀ ਆ, ਆਪਾਂ ਫਿਟਿੰਗ ਦੀ ਨਿਸ਼ਾਨੀ ਲਗਾ ਰੱਖੀ ਆ। ਸਭ ਤੋਂ ਪਹਿਲਾਂ ਆਪਾਂ ਇਹਨੂੰ ਇੱਥੋਂ ਸਿਲਾਈ ਲਗਾਵਾਂਗੇ। ਜਿੰਨੀ ਆਪਣੀ ਬਾਜੂ ਖੁੱਲੀ ਆ ਉਨੀ ਆਪਾਂ ਮੂਹਰੀ ਰੱਖ ਕੇ ਪਾਈਪਿੰਗ ਆਪਾਂ ਅਟੈਚ ਕਰ ਰੱਖੀ ਆ ਪਹਿਲਾਂ। ਐਸੇ ਤਰ੍ਹਾਂ ਆਪਾਂ ਦੇਖੋ ਕੱਟ ਲਗਾ ਰੱਖਿਆ। ਇਹ ਬਾਜੂ ਦਾ ਜਿਹੜਾ ਨਿਸ਼ਾਨ ਹੁੰਦਾ, ਦੇਖੋ ਆਪਾਂ ਇਹਨੂੰ ਪਤਾ ਕਿਵੇਂ ਕਰਨਾ ਹੁੰਦਾ। ਜਿਹੜਾ ਆਪਣਾ ਇਹ ਕਮੀਜ਼ ਦਾ ਪੱਲਾ ਇਸ ਤਰ੍ਹਾਂ ਹੁੰਦਾ, ਦੇਖੋ ਇਹ ਇਹਨੂੰ ਆਪਾਂ ਇੱਥੋਂ ਫੜਨਾ ਹੁੰਦਾ, ਸੈਂਟਰ ਚੋਂ ਫੜ ਕੇ ਇਹਨੂੰ ਆਹ ਦੋਨੋਂ ਸਿਲਾਈਆਂ ਨੂੰ ਬਰਾਬਰ ਕਰਨ ਤੋਂ ਬਾਅਦ ਇਸ ਤਰ੍ਹਾਂ ਇਹਨੂੰ ਤੇ ਇੱਥੇ ਰੱਖ ਕੇ ਆਪਾਂ ਇਹਨੂੰ ਮਿਣ ਲੈਣਾ ਹੁੰਦਾ। ਦੇਖੋ ਇੱਥੋਂ ਰੱਖ ਕੇ ਇੱਥੋਂ ਤੱਕ ਹਲਕਾ ਜਿਹਾ ਘੱਟ ਰੱਖਣਾ ਹੁੰਦਾ, ਕਿਉਂਕਿ ਆਪਾਂ ਬਾਜੂ ਜਿਹੜੀ ਖਿੱਚ ਕੇ ਜੁਆਇੰਟ ਕਰਾਂਗੇ। ਇੱਥੋਂ ਤੱਕ ਆਪਾਂ ਕੱਟ ਲਗਾ ਲਿਆ। ਕੋਨੇ ਤੇ ਆ ਕੇ ਆਪਾਂ ਸਿਲਾਈ ਹੈ ਜਿਹੜੀ ਉਹ ਡਬਲ ਕਰ ਦੇਣੀ ਆ। ਹੁਣ ਆਪਾਂ ਇਹਨੂੰ ਕਿਵੇਂ ਜੁਆਇੰਟ ਕਰਨਾ, ਦੇਖੋ ਇਹਨੂੰ ਇਸ ਤਰ੍ਹਾਂ ਫੜ ਲੈਣਾ, ਸਿੱਧੀ ਨਹੀਂ ਕਰਨੀ ਆਪਾਂ ਬਾਜੂ, ਇਸ ਤਰ੍ਹਾਂ ਕਰ ਲੈਣਾ ਆਪਾਂ ਇਹਨੂੰ। ਇਹ ਆ ਗਿਆ ਬਾਜੂ ਦਾ ਜਿਹੜਾ ਸਿਲਾਈ ਹੈਗੀ। ਹੁਣ ਆਪਾਂ ਇਹਨੂੰ ਦੇਖੋ ਇਧਰੋਂ ਆਹ ਵਾਲੀ ਜਿਹੜੀ ਹੁੰਦੀ ਆਪਣੀ ਸਾਈਡ ਵਾਲੀ ਸਿਲਾਈ, ਉੱਥੋਂ ਆਪਾਂ ਇਹ ਵਾਲੀ ਸਿਲਾਈ ਨੂੰ ਇਹਦੇ ਨਾਲ ਅਟੈਚ ਕਰਕੇ ਇਸ ਤਰ੍ਹਾਂ ਆਪਾਂ ਇੱਥੇ ਸਿਲਾਈ ਲਗਾਵਾਂਗੇ। ਹਾਂਜੀ, ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਆਪਾਂ ਇਹਦੀ ਇੱਥੋਂ ਅੱਧਾ ਅੱਧਾ ਇੰਚ ਦਾ ਛੱਡ ਕੇ ਦੇਖੋ ਕੱਪੜਾ ਜਿਵੇਂ ਆਪਾਂ ਸਿਲਾਈ ਲਗਾਉਣੇ ਹੁੰਦੇ ਆ ਉਸੇ ਤਰ੍ਹਾਂ ਆਪਾਂ ਸਿਲਾਈ ਹੈ ਜਿਹੜੀ ਉਹ ਲਗਾ ਲੈਣੀ ਆ। ਇਹ ਵਾਲੇ ਜਿਹੜੇ ਹੁੰਦੇ ਆ ਦੇਖੋ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਨਾ ਹੁੰਦਾ, ਧਿਆਨ ਨਾਲ ਦੇਖੋ, ਇੱਥੋਂ ਆਏ ਇੱਕ ਵਾਰੀ, ਫਿਰ ਇਹਨੂੰ ਡਬਲ, ਇਹਨੂੰ ਪਿੱਛੇ ਨੂੰ ਕਰ ਲੈਣਾ। ਸੇਮ ਹੀ ਆਪਾਂ ਜਿਹੜਾ ਕਮੀਜ਼ ਦਾ ਹੁੰਦਾ ਦੇਖੋ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਤੇ ਫਿਰ ਇਹਨੂੰ ਇਸ ਤਰ੍ਹਾਂ ਇਹਨੂੰ ਪਿੱਛੇ ਨੂੰ ਰੱਖ ਕੇ ਆਪਾਂ ਸਿਲਾਈ ਲਗਾ ਦਾਂਗੇ। ਕਦੇ ਵੀ ਇਹਨੂੰ ਸਿਲਾਈ ਦੇ ਵਿੱਚ ਨਹੀਂ ਦੇਣਾ ਹੁੰਦਾ। ਇੱਥੋਂ ਆਪਾਂ ਡਬਲ ਕਰ ਦਾਂਗੇ। ਹੁਣ ਆਪਾਂ ਸਾਰੀ ਸਿਲਾਈ ਹੈ ਜਿਹੜੀ ਉਹ ਲਗਾ ਲਾਂਗੇ ਐਸੇ ਤਰ੍ਹਾਂ ਹੀ। ਜਿਹੜਾ ਮੋਢੇ ਦਾ ਕੱਪੜਾ ਉਹਨੂੰ ਹਲਕਾ ਢਿੱਲਾ ਛੱਡ ਕੇ ਤੇ ਬਾਜੂ ਦਾ ਕੱਪੜਾ ਜਿਹੜਾ ਹਲਕਾ ਜਿਹਾ ਖਿੱਚ ਕੇ, ਬਸ ਜ਼ਿਆਦਾ ਨਹੀਂ ਖਿੱਚਣਾ, ਹਲਕਾ ਜਿਹਾ। ਐਸੇ ਤਰ੍ਹਾਂ ਇੱਕ ਤੁਸੀਂ ਕੀ ਧਿਆਨ ਰੱਖਣਾ ਹੁੰਦਾ, ਦੇਖੋ ਜਿਹੜੀ ਆਪਣੀ ਇਹ ਮੋਢੇ ਵਾਲੀ ਸਿਲਾਈ ਹੁੰਦੀ ਆ, ਜਿਹੜਾ ਇਹਦਾ ਇਹ ਵਾਲਾ ਕੱਪੜਾ ਹੁੰਦਾ ਇਹ ਆਪਾਂ ਪਿੱਛੇ ਨੂੰ ਰੱਖਣਾ ਹੁੰਦਾ, ਅੱਗੇ ਨੂੰ ਨਹੀਂ ਰੱਖਣਾ। ਇਹੀ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਜਿਹੜਾ ਆਪਣੀ ਕਮੀਜ਼ ਦੀ stitching ਆ ਉਹ ਖਰਾਬ ਹੋ ਜਾਂਦੀ ਆ। ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖੀਦਾ ਹੁੰਦਾ। ਦੇਖੋ ਇਸੇ ਤਰ੍ਹਾਂ ਆਪਾਂ ਸਿਲਾਈ ਹੈ ਜਿਹੜੀ ਉਹ ਲਗਾਉਂਦੇ ਜਾਣਾ, ਸੈੱਟ ਕਰਦੇ ਜਾਣਾ ਕੱਪੜੇ ਨੂੰ।
ਲਾਸਟ ਤੇ ਆ ਕੇ ਵੀ ਆਪਾਂ ਸਿਲਾਈ ਹੈ ਜਿਹੜੀ ਡਬਲ ਕਰ ਦੇਣੀ ਆ। ਹੁਣ ਆਪਾਂ ਤੁਹਾਨੂੰ ਸਿੱਧੀ ਕਰਕੇ ਦਿਖਾਉਣੀ ਆ ਬਾਂਹ। ਦੇਖੋ, ਇਹ ਆਪਣੀ ਬਾਜੂ ਆ ਜਿਹੜੀ ਇਹ ਅਟੈਚ ਹੋ ਗਈ ਇਸ ਤਰ੍ਹਾਂ। ਹੁਣ ਇਸ ਤੋਂ ਬਾਅਦ ਆਪਾਂ ਦੋਨੋਂ ਬਾਜੂ ਆਪਾਂ ਅਟੈਚ ਕਰ ਰੱਖੀਆਂ ਨੇ। ਹੁਣ ਆਪਾਂ ਨੀਚੇ ਤੋਂ ਫੋਲਡ ਕਰਨਾ ਹੁੰਦਾ। ਦੇਖੋ, ਇਹ ਆ ਗਿਆ ਇਹਦੇ ਬਾਰਡਰ, ਇਹਦੇ ਆਪਾਂ ਨੀਚੇ ਹੋਰ ਕੱਪੜਾ ਅਟੈਚ ਕਰਾਂਗੇ ਫੋਲਡ ਕਰਨ ਲਈ। ਇਹਦੇ ਨੀਚੇ ਕੱਪੜਾ ਹੈ ਨਹੀਂ ਸੀ, ਆਪਾਂ ਫੇਰ ਇਹਨੂੰ ਫੋਲਡ ਕਰਾਂਗੇ। ਹਾਂਜੀ, ਦੇਖੋ ਆਪਾਂ ਘੇਰੇ ਦੇ ਨੀਚੇ ਲਗਾਉਣ ਨੂੰ ਇਹ ਵਾਲੀ ਪੱਟੀ ਲੈਤੀ ਹੈਗੀ ਦੋ ਇੰਚ ਦੀ। ਇਹਨੂੰ ਆਪਾਂ ਇਸ ਤਰ੍ਹਾਂ ਅੱਧਾ ਇੰਚ ਅੰਦਰ ਨੂੰ ਫੋਲਡ ਕਰਕੇ ਇੱਥੇ ਰੱਖ ਕੇ ਆਪਾਂ ਸਿਲਾਈ ਲਗਾ ਲੈਣੀ ਆ। ਆਪਾਂ ਘੇਰੇ ਦੇ ਨੀਚੇ ਫੋਲਡ ਕਰਨ ਨੂੰ ਲੈਤੀ ਹੈ ਇਹ। ਇਹ ਨੀਚੇ ਨੀਚੇ ਹੀ ਫੋਲਡ ਹੋਊ, ਆਪਾਂ ਇਹਦੇ ਹਿਸਾਬ ਨਾਲ ਰੱਖਣੀ ਹੈ। ਦੇਖੋ, ਇਸ ਤਰ੍ਹਾਂ ਬਾਰਡਰ ਦੇ ਨਾਲ ਰੱਖਦੇ ਰੱਖਦੇ ਆਪਾਂ ਇਹਨੂੰ ਅਟੈਚ ਕਰਦੇ ਜਾਣਾ। ਕਿਨਾਰੇ ਕਿਨਾਰੇ ਤੇ ਸਿਲਾਈ ਲਗਾਉਣੀ ਆ। ਹਲਕਾ ਜਿਹਾ ਆਪਾਂ ਬੈਕ ਤੋਂ ਖਿੱਚਾਂਗੇ ਤਾਂ ਆਪਣੀ ਜਿਹੜੀ ਸਿਲਾਈ ਹੁੰਦੀ ਆ ਉਹ 'ਤੇ ਸਫਾਈ ਆਉਂਦੀ ਆ, ਇਸ ਲਈ ਆਪਾਂ ਥੋੜ੍ਹਾ ਥੋੜ੍ਹਾ ਖਿੱਚਦੇ ਆ, ਜ਼ਿਆਦਾ ਨਹੀਂ ਖਿੱਚਣਾ ਹੁੰਦਾ, ਨੋਰਮਲ ਜਿਹਾ ਹਲਕਾ ਜਿਹਾ ਬਸ। ਇਹ ਆਪਣੀ ਪੱਟੀ ਹੈ ਜਿਹੜੀ ਇਹ ਅਟੈਚ ਹੋ ਗਈ। ਹੁਣ ਆਪਾਂ ਇਹਦੇ ਤੇ ਪਾਈਪਿੰਗ ਅਟੈਚ ਕਰਨੀ ਆ। ਪਾਈਪਿੰਗ ਅਟੈਚ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੀ ਹੈਗੀ ਵੀ ਇਹਦੀ ਲੁੱਕ ਕਿਵੇਂ ਦੀ ਆਉਂਦੀ ਹੈ ਸੂਟ ਦੀ। ਹਾਂਜੀ, ਹੁਣ ਆਪਾਂ ਕਮੀਜ਼ ਦੇ ਉੱਪਰ ਪਾਈਪਿੰਗ ਆ ਜਿਹੜੀ ਉਹ ਅਟੈਚ ਕਰਾਂਗੇ। ਉਹਦੇ ਲਈ ਆਪਾਂ ਦੇਖੋ ਇਹ ਮਸ਼ੀਨਾਂ ਦੇ ਥ੍ਰੀ ਇਨ ਵਨ ਪੈਰ ਆਉਂਦਾ ਗਾ, ਉਹਦੀ ਵਰਤੋਂ ਕਰ ਰਹੇ ਹਾਂ ਆਪਾਂ। ਇਹਦੇ ਇੱਧਰਲੀ ਸਾਈਡ ਤੋਂ ਵੀ ਪਾਈਪਿੰਗ ਲੱਗਦੀ ਹੈ, ਸਿੰਗਲ ਪੈਰ ਦਾ ਵੀ ਯੂਜ਼ ਹੁੰਦਾ ਇਹਦੇ ਨਾਲ। ਦੇਖੋ, ਇੱਧਰੋਂ ਵੀ ਇੱਧਰੋਂ ਵੀ ਆਪਾਂ ਇਹਨੂੰ ਥੋੜ੍ਹਾ ਜਿਹਾ ਸੈੱਟ ਕਰ ਲਿਆ ਤਾਂ ਆਪਾਂ ਇੱਧਰਲੀ ਸਾਈਡ ਤੋਂ ਪਾਈਪਿੰਗ ਅਟੈਚ ਕਰਨੀ ਆ। ਦੇਖੋ ਆਪਾਂ ਕਿਵੇਂ ਕਰਨਾ, ਹੁਣ ਇੱਥੋਂ ਰੱਖਾਂਗੇ ਆਪਾਂ ਪਾਈਪਿੰਗ, ਹਲਕੀ ਜਿਹੀ ਉੱਪਰ ਰੱਖਣੀ ਆ ਆਪਾਂ ਕਮਰ ਵਾਲੀ ਸਿਲਾਈ ਤੋਂ, ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਪਾਈਪਿੰਗ ਜਿਹੜੀ ਉਹ ਅਟੈਚ ਕਰਦੇ ਜਾਣਾ। ਕਈ ਵਾਰ ਕੀ ਹੁੰਦਾ ਗਾ, ਜਿਹੜਾ ਕਸਟਮਰ ਹੁੰਦਾ ਗਾ, ਦੇਖੋ ਹਿੱਪ ਉਹਨਾਂ ਦੀ ਵੱਧ ਹੁੰਦੀ ਹੈ ਤੇ ਘੇਰਾ ਉਹ ਘੱਟ ਰਖਾਉਂਦੇ ਆ, ਤਾਂ ਤੁਸੀਂ ਉਹਦੇ ਹਿਸਾਬ ਨਾਲ ਪਹਿਲਾਂ ਨਿਸ਼ਾਨ ਲਗਾ ਲਿਆ ਕਰੋ। ਆਪਣੇ ਕਸਟਮਰ ਦੀ ਜਿਹੜੀ ਹਿੱਪ ਵੀ ਉਨੀ ਰੱਖਣੀ ਹੈ ਤੇ ਘੇਰ ਵੀ ਉਨਾ ਰੱਖਣਾ, ਇਸ ਲਈ ਆਪਾਂ ਕੋਈ ਨਿਸ਼ਾਨ ਨਹੀਂ ਲਗਾਇਆ। ਇਸ ਤਰ੍ਹਾਂ ਆਪਾਂ ਜਿਹੜੀ ਪਾਈਪਿੰਗ ਆ ਉਹ ਅਟੈਚ ਕਰ ਲੈਣੀ ਆ। ਇੱਕ ਸਿਲਾਈ ਲਗਾਉਣ ਤੋਂ ਬਾਅਦ ਤੁਸੀਂ ਚਾਹੋ ਤਾਂ ਇਹਨੂੰ ਇੱਕ ਸਿਲਾਈ ਨਾਲ ਵੀ ਅਟੈਚ ਕਰ ਸਕਦੇ ਹੋ, ਪਰ ਆਪਾਂ ਡਬਲ ਸਿਲਾਈ ਯੂਜ਼ ਕਰੀ ਆ। ਦੇਖੋ, ਇਹਨੂੰ ਹੁਣ ਆਪਾਂ ਕੀ ਕਰਨਾ, ਇਸ ਤਰ੍ਹਾਂ ਫੋਲਡ ਕਰਨਾ, ਫਿਰ ਇਹਦੇ ਉੱਪਰ ਫੋਲਡ ਕਰਨਾ, ਇੱਕ ਸਿਲਾਈ ਇਹਦੇ ਉੱਪਰ ਲਗਾਵਾਂਗੇ ਆਪਾਂ। ਆਪਾਂ ਤੁਹਾਨੂੰ ਉਹ ਤਰੀਕਾ ਵੀ ਦੱਸਿਆ ਜਿਹਦੇ ਨਾਲ ਆਪਾਂ ਇੱਕ ਸਿੰਗਲ ਸਿਲਾਈ ਨਾਲ ਵੀ ਅਟੈਚ ਕਰ ਸਕਦੇ ਆ ਪਾਈਪਿੰਗ। ਇਸ ਤਰ੍ਹਾਂ ਆਪਾਂ ਇਹਦੇ ਨਾਲ ਨਾਲ ਸਿਲਾਈ ਲਗਾਉਣੀ ਆ। ਦੇਖੋ, ਕੱਪੜੇ ਨੂੰ ਫੋਲਡ ਕਰਦੇ ਜਾਣਾ ਤੇ ਸਿਲਾਈ ਹੈ ਜਿਹੜੀ ਉਹ ਲਗਾਉਂਦੇ ਜਾਣਾ। ਇਸ ਤਰ੍ਹਾਂ ਇਹ ਆਪਣੀ ਜਿਹੜੀ ਇਹ ਪਾਈਪਿੰਗ ਆ, ਇਹ ਗੁੰਮ ਅਟੈਚ ਹੋ ਜੂਗੀ। ਦੇਖੋ, ਇਹਦੇ ਉੱਪਰ ਕੋਈ ਸਿਲਾਈ ਨਹੀਂ ਆਊਗੀ। ਇਸ ਤਰ੍ਹਾਂ ਆਪਾਂ ਦੂਜੇ ਪਾਸੇ ਵੀ ਪਾਈਪਿੰਗ ਅਟੈਚ ਕਰਨ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਘੇਰਾ ਕਿੱਦਾਂ ਫੋਲਡ ਹੋਊਗਾ। ਹਾਂਜੀ, ਦੇਖੋ, ਆਪਾਂ ਚਾਕਾਂ ਤੇ ਜਿਹੜੀ ਪਾਈਪਿੰਗ ਆ ਉਹ ਅਟੈਚ ਕਰ ਲਈ, ਇਹ ਗੁੰਮ ਅਟੈਚ ਕੀਤੀ ਆ। ਤੇ ਹੁਣ ਆਪਾਂ ਜਿਹੜਾ ਘੇਰਾ ਉਹ ਫੋਲਡ ਕਰਨਾ। ਦੇਖੋ, ਆਪਾਂ ਬਾਰਡਰ ਤੋਂ ਹੀ ਘੇਰਾ ਫੋਲਡ ਕਰਨਾ। ਇਹਨੂੰ ਤੁਸੀਂ ਧਿਆਨ ਨਾਲ ਦੇਖੋ, ਆਪਾਂ ਇਹਨੂੰ ਇਸ ਤਰ੍ਹਾਂ ਨਹੀਂ ਫੋਲਡ ਕਰਨਾ। ਇਹਨੂੰ ਆਪਾਂ ਫੋਲਡ ਕਰਾਂਗੇ, ਇਹਨੂੰ ਖੋਲ੍ਹ ਲੈਣਾਗਾ। ਖੋਲ੍ਹਣ ਤੋਂ ਬਾਅਦ ਇਹਨੂੰ ਇੱਥੋਂ ਫੋਲਡ ਕਰਨਾ, ਇੱਥੋਂ ਕਰਕੇ, ਤੇ ਇਸ ਤੋਂ ਬਾਅਦ ਅੱਧਾ ਅੱਧਾ ਇੰਚ ਇੱਥੋਂ ਇਸ ਤਰ੍ਹਾਂ ਰੱਖ ਕੇ ਆਪਾਂ ਇਹਦੇ ਉੱਪਰ ਉੱਪਰ ਸਿਲਾਈ ਲਗਾ ਦੇਣੀ ਆ। ਧਿਆਨ ਨਾਲ ਦੇਖੋ ਇੱਥੋਂ, ਇਹਦੇ ਨਾਲ ਜਿਹੜੇ ਆਪਣੇ ਚਾਕਾਂ ਦੀ ਖੁੱਲੀ ਜੀ ਸਾਈਡ ਰਹਿ ਜਾਂਦੀ ਆ, ਉਹ ਬੰਦ ਹੋ ਜੂਗੀ। ਇੱਥੇ ਆਪਾਂ ਇਹਦੇ ਨਾਲ ਨਾਲ ਸਿਲਾਈ ਲਗਾਵਾਂਗੇ। ਇਹਨੂੰ ਦੇਖੋ, ਜਦੋਂ ਤੁਸੀਂ ਇਸ ਤਰ੍ਹਾਂ ਇਹਨੂੰ ਪਲਟੋਗੇ, ਇਹ ਆਪਣੀ ਜਮਾ ਸਹੀ ਆਇਆ। ਦੇਖੋ, ਇੱਥੋਂ ਆਹ ਚੀਜ਼ ਹੁੰਦੀ ਹੈ ਜਿਹੜੀ, ਇਹ ਬੰਦ ਹੋ ਜਾਂਦੀ ਆ। ਹਾਂਜੀ, ਦੇਖੋ, ਇਹ ਬੰਦ ਹੋ ਗਈ। ਤੇ ਸੇਮ ਹੀ ਇਹੀ ਤਰੀਕਾ ਵਰਤ ਕੇ ਆਪਾਂ ਜਿਹੜੇ ਚਾਰੇ ਚੌਕ ਹੁੰਦੇ ਆਪਣੇ, ਇੱਥੋਂ ਇਹਨੂੰ ਫੋਲਡ ਕਰ ਲੈਣੀ ਹੈਗੀ। ਹਾਂਜੀ, ਦੇਖੋ, ਆਪਾਂ ਜਿਹੜੇ ਚਾਰੇ ਕੋਨੇ ਹੁੰਦੇ ਉਹ ਆਪਾਂ ਫੋਲਡ ਕਰ ਲਏ ਇਸ ਤਰ੍ਹਾਂ। ਦੇਖੋ, ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕੱਢਾਂਗੇ। ਇਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਖਿੱਚ ਲੈਣਾ ਗਾ। ਖਿੱਚ ਕੇ ਦੇਖੋ, ਇਹ ਆਪਣੇ ਆਪ ਹੀ ਫੋਲਡ ਹੋ ਜੂ। ਜਿਹੜਾ ਆਪਾਂ ਇੱਥੇ ਅੱਧਾ ਇੰਚ ਫੋਲਡ ਕਰਿਆ ਸੀ, ਉਹ ਇਸੇ ਤਰ੍ਹਾਂ ਹੀ ਹੋ ਜਾਣਾ। ਤੇ ਆਪਾਂ ਇਹਦੇ ਉੱਪਰ ਕੱਚੀ ਸਿਲਾਈ ਲਗਾ ਦਾਂਗੇ ਹੁਣ ਇੱਥੇ। ਹਾਂਜੀ, ਦੇਖੋ, ਪਹਿਲਾਂ ਆਪਾਂ ਪਾਈਪਿੰਗ ਵਾਲਾ ਪੈਰ ਸੈੱਟ ਕਰਿਆ ਸੀ। ਹੁਣ ਆਪਾਂ ਇਹਨੂੰ ਕੀ ਕਰਨਾ, ਇੱਥੋਂ ਆ ਜਿਹੜਾ ਆਹ ਵਾਲਾ ਨਟ ਹੁੰਦਾ, ਇਹਨੂੰ ਖੋਲ ਕੇ ਆਪਾਂ ਇਹਨੂੰ ਵਿਚਾਲੇ ਕਰ ਲੈਣਾ। ਦੇਖ ਲੈਣਾ ਵੀ ਸੂਈ ਆਪਣੀ ਹੈ ਜਿਹੜੀ ਉਹ ਲੱਗਦੀ ਤਾਂ ਨਹੀਂ ਵਿੱਚ। ਦੇਖੋ, ਇਹ ਸਹੀ ਆ ਰਹੀ ਹੈਗੀ। ਤਾਂ ਹੁਣ ਆਪਾਂ ਇੱਥੇ ਇਹਦਾ ਨਟ ਆ ਜਿਹੜਾ ਉਹ ਕੱਸ ਦਾਂਗੇ, ਇਹ ਵਾਲਾ। ਹੁਣ ਆਪਣਾ ਇਹ ਨਾਰਮਲ ਸਿਲਾਈ ਵਾਲਾ ਪੈਰ ਆ ਜਿਹੜਾ ਉਹ ਉਹ ਹੋ ਗਿਆ।
ਹਾਂਜੀ, ਦੇਖੋ ਇਹ ਥ੍ਰੀ ਇਨ ਵਨ ਪੈਰ ਹੁੰਦਾਗਾ। ਇਹਦੀ ਵੀਡੀਓ ਜਿਹੜੀ ਆਪਾਂ ਇੰਸਟਾ ਤੇ ਵੀ ਅਪਲੋਡ ਕਰ ਦਾਂਗੇ ਵੀ ਇਹਨੂੰ ਕਿੱਦਾਂ ਯੂਜ਼ ਕੀਤਾ ਜਾਂਦਾ। ਹੁਣ ਆਪਾਂ ਦੇਖੋ ਇਹਨੂੰ ਫੋਲਡ ਕਰਨਾਗਾ। ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਆਪਾਂ ਇਹਦੇ ਉੱਪਰ ਕੱਚੀ ਸਿਲਾਈ ਲਗਾ ਦਾਂਗੇ। ਇੱਥੋਂ ਵੀ ਆਪਾਂ ਇਹਨੂੰ ਕੱਪੜੇ ਨੂੰ ਵਿੱਚ ਨੂੰ ਕਰ ਲੈਣਾਗਾ। ਕਰਨ ਤੋਂ ਬਾਅਦ ਆਪਾਂ ਇੱਥੇ ਪੈਰ ਰੱਖ ਕੇ ਇਸ ਤਰ੍ਹਾਂ ਆਪਾਂ ਜਿਹੜੀ ਸਿਲਾਈ ਆ ਉਹ ਲਗਾ ਲੈਣੀ ਆ। ਵੱਡੇ ਵਖੇ ਤੇ ਲਗਾਉਣੀ ਆ ਆਪਾਂ ਇਹ, ਫੁੱਲ ਵਖਾ ਕਰਕੇ ਇਸ ਤਰ੍ਹਾਂ ਕੱਪੜੇ ਨੂੰ ਸਹੀ ਕਰਕੇ ਲਗਾਉਣੀ ਆ। ਦੇਖੋ ਇੱਥੋਂ ਵੀ ਇਹ ਬਾਹਰ ਦਿਖਾਈ ਨਾ ਦੇਵੇ। ਇਹ ਜਿਹੜੀ ਪੱਟੀ ਆ ਆਪਾਂ ਜਿਹੜੀ ਸਲਵਾਰ ਦਾ ਕੱਪੜਾ ਉਹਦੇ ਨਾਲ ਦੀ ਅਟੈਚ ਕਰੀਏਗੀ, ਨਾਲੇ ਤਾਂ ਜਿਵੇਂ ਫਿਨਿਸ਼ਿੰਗ ਪੱਟੀ ਲੱਗੀ ਹੁੰਦੀ ਆ ਉਸ ਤਰ੍ਹਾਂ ਦੀ ਲੁੱਕ ਦੇਊਗੀ ਇਹ। ਹਾਂਜੀ, ਸੇਮ ਉਹੀ ਤਰੀਕਾ ਵਰਤ ਕੇ ਆਪਾਂ ਦੂਜੀ ਸਾਈਡ ਵੀ ਘੇਰ ਆ ਜਿਹੜਾ ਉਹਨੂੰ ਕੱਚਾ ਕਰ ਲੈਣਾਗਾ। ਬਾਅਦ ਵਿੱਚ ਆਪਾਂ ਇਹਦੇ ਉੱਪਰ ਤਰਪਾਈ ਕਰਾਂਗੇ ਤੇ ਜਿਹੜੀ ਕੱਚੀ ਸਿਲਾਈ ਹੋਊਗੀ ਉਹਨੂੰ ਪੱਟ ਦਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰਕੇ ਜਿਹੜੀ ਸਿਲਾਈ ਆ ਉਹ ਲਗਾ ਲੈਣੀ ਹੈਗੀ।
ਕੋਈ ਬੰਦਾ ਕੋਈ।
ਹਾਂਜੀ, ਦੇਖੋ ਆਪਾਂ ਇੱਥੇ ਸਿਲਾਈ ਲਗਾ ਲਾਂਗੇ ਹੁਣ ਨਾਲ ਨਾਲ ਹੀ। ਸੇਮ ਜਿਵੇਂ ਆਪਾਂ ਪਹਿਲਾਂ ਘੇਰ ਤੇ ਲਗਾਈ ਆ ਉਸੇ ਤਰ੍ਹਾਂ ਹੀ ਆਪਾਂ ਇੱਥੇ ਲਗਾਉਣੀ ਆ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਪੂਰੀ ਕਮੀਜ਼ ਦੀ ਲੁੱਕ ਕਿਵੇਂ ਦੀ ਆਈ ਆ। ਹਾਂਜੀ, ਦੇਖੋ ਇਸ ਤੋਂ ਬਾਅਦ ਆਪਾਂ ਜਿਹੜੀ ਮੋਢੇ ਦੇ ਉੱਪਰ ਪੱਟੀ ਅਟੈਚ ਕਰਨੀ ਹੁੰਦੀ ਆ ਉਹ ਅਟੈਚ ਕਰ ਲੈਣੀ ਹੈਗੀ। ਇਹਨੂੰ ਇੰਨਾ ਕੁ ਕੱਟ ਕੇ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾਗਾ। ਦੇਖੋ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਇਹਦੇ ਉੱਪਰ ਸਿਲਾਈ ਹੈ ਜਿਹੜੀ ਲਗਾ ਲੈਣੀ ਹੈ ਤੇ ਇਹ ਪੱਟੀ ਆਪਾਂ ਮੋਢੇ ਦੇ ਉੱਪਰ ਜਿਹੜੀ ਟਿੱਚ ਬਟਨ ਲੱਗਦੇ ਹੁੰਦੇ ਉਹਦੇ ਲਈ ਅਟੈਚ ਕਰਾਂਗੇ। ਬਖਾ ਜਿਹੜਾ ਆਪਾਂ ਨਾਰਮਲ ਕਰ ਲੈਣਾਗਾ। ਇਹ ਵਾਲੀ ਪੱਟੀ ਆਪਾਂ ਮੋਢਿਆਂ ਦੇ ਉੱਪਰ ਅਟੈਚ ਕਰਨੀ ਹੈ, ਇਹਨੂੰ ਹਾਫ ਕਰ ਲਾਂਗੇ। ਹਾਫ ਕਰਨ ਤੋਂ ਬਾਅਦ ਆਪਾਂ ਇਹਨੂੰ ਇੱਥੇ ਅਟੈਚ ਕਰ ਦਾਂਗੇ। ਇਹ ਵਾਲੀ ਜਿਹੜੀ ਆਪਣੀ ਮੋਢੇ ਦੀ ਆਹ ਵਾਲੀ ਸਿਲਾਈ ਹੁੰਦੀ ਹੈਗੀ ਇੱਥੇ ਅਟੈਚ ਹੁੰਦੀ ਹੁੰਦੀ ਆ ਉਹ। ਦੇਖੋ ਇੱਥੇ ਐ ਰੱਖ ਕੇ ਇਹਨੂੰ ਇਸ ਤਰ੍ਹਾਂ ਰੱਖਣ ਤੋਂ ਬਾਅਦ ਆਪਾਂ ਇੱਥੇ ਬਸ ਡਬਲ ਕਰਕੇ ਸਿਲਾਈ ਲਗਾ ਦੇਣੀ ਹੈ ਇੱਕ। ਬਾਅਦ ਵਿੱਚ ਆਪਾਂ ਇਹਦੇ ਉੱਪਰ ਬਟਨ ਐਡ ਕਰਾਂਗੇ ਇਸ ਤਰ੍ਹਾਂ। ਆ ਦੇਖੋ ਇਸ ਤਰ੍ਹਾਂ ਆਪਣੀ ਪੱਟੀ ਹੈ ਜਿਹੜੀ ਉਹ ਅਟੈਚ ਹੋ ਗਈ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।